ਲੱਖ ਦਾਤਾ ਪੀਰ ਮੇਲਾ ਚੌਂਕੀਆਂ, ਜਿਹੜਾ ਸਦੀਆਂ ਪੁਰਾਣਾ ਮੇਲਾ, ਬਹੁਤ ਹੀ ਧੂਮ-ਧਾਮ ਨਾਲ ਮੇਲਾ ਮਨਾਇਆ ਜਾਂਦਾ, ਜਿਹੜਾ 12 ਫਰਵਰੀ ਸੰਗਰਾਂਦ ਵਾਲੇ ਦਿਨ ਸ਼ੁਰੂ ਹੋਣਾ, 20 ਨੂੰ ਟੂਰਨਾਮੈਂਟ ਹੋਣਾ, 18, 19, 20 ਨੂੰ। ਇਹ ਸਾਰਾ ਹੀ ਨਗਰ ਨਿਵਾਸੀ ਮੁਕੰਦਪੁਰ ਅਤੇ NRI ਵੀਰਾਂ ਦੇ ਸਹਿਯੋਗ ਨਾਲ ਕੀਤਾ ਜਾਣਾ।
ਫੱਗਣ ਦੀ ਸੰਗਰਾਂਦ ਨੂੰ ਹਿੰਦੁਸਤਾਨ ਤੇ ਪਾਕਿਸਤਾਨ ਦਾ 10 ਦਿਨਾਂ ਚੌਂਕੀਆਂ ਮੇਲਾ ਮੁਕੰਦਪੁਰ ਵਿਖੇ ਹੋਇਆ ਸ਼ੁਰੂ। ਇਹ ਮੇਲਾ ਬਹੁਤ ਹੀ ਸਦੀਆਂ ਪੁਰਾਣਾ ਚੱਲਦਾ ਆ ਰਿਹਾ ਹੈ। ਇਹ ਮੇਲਾ ਰੱਤੇਵਾਲ ਤੋਂ ਸ਼ੁਰੂ ਹੋ ਕੇ ਰਾਜਾਤਾਲ ਤੱਕ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ, ਕਿਤੇ ਇੱਕ ਦਿਨ ਦੀ ਚੌਂਕੀ, ਕਿਤੇ 2 ਦਿਨ ਚੌਂਕੀਆਂ, ਸਭ ਤੋਂ ਵੱਧ 10 ਦਿਨ ਇਹ ਚੌਂਕੀਆਂ ਦਾ ਮੇਲਾ ਚੱਲਦਾ ਹੈ। ਇਸ ਮੇਲੇ ਤੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਭਾਰੀ ਉਤਸ਼ਾਹ ਨਾਲ ਹਿੱਸਾ ਲੈਂਦੀਆਂ ਹਨ। ਇਸ ਮੇਲੇ ਨੂੰ ਚਾਰ ਚੰਦ ਲਾਉਂਦੇ ਹਨ ਮੇਲੇ ਵਿੱਚ ਲੱਗੇ ਪੰਘੂੜੇ, ਹਲਟ ਦੌੜਾਂ, ਬਲਦਾਂ ਦੀਆਂ ਦੌੜਾਂ, ਕਬੱਡੀਆਂ, ਘੋੜ ਦੌੜ ਅਤੇ ਉਸ ਤੋਂ ਇਲਾਵਾ ਵੱਖ-ਵੱਖ ਦਰਬਾਰਾਂ ਤੇ ਕਵਾਲੀਆਂ ਵੀ ਦਿਨ ਰਾਤ ਹੁੰਦੀਆਂ ਹਨ। ਜਿੱਥੇ ਗੜ੍ਹਸ਼ੰਕਰ ਵਾਲੇ ਦਸੇ ਦਿਨ ਗੰਨੇ ਦੀ ਰਸ, ਆਲੂ ਵਾਲੇ ਪਰੌਂਠੇ ਅਤੇ ਹੋਰ ਵੱਖ-ਵੱਖ ਪਕਵਾਨਾਂ ਨਾਲ 24 ਘੰਟੇ ਲੰਗਰ ਚਲਾਉਂਦੇ ਹਨ, ਉੱਥੇ ਹੀ ਮੁਕੰਦਪੁਰ ਦਰਬਾਰ ਦੇ ਸੇਵਾਦਾਰਾਂ ਵੱਲੋਂ, ਪਿੰਡ ਵਾਸੀਆਂ ਵੱਲੋਂ ਅਤੇ ਪ੍ਰਵਾਸੀ ਭਾਰਤੀਆਂ ਵੱਲੋਂ 24 ਘੰਟੇ ਲੰਗਰ ਦਾ ਪ੍ਰਬੰਧ ਚਲਾਇਆ ਜਾਂਦਾ ਹੈ।
ਲੱਖ ਦਾਤਾ ਪੀਰ ਮੇਲਾ ਚੌਂਕੀਆਂ, ਜਿਹੜਾ ਸਦੀਆਂ ਪੁਰਾਣਾ ਮੇਲਾ, ਦੇਸ਼ ਦੀ ਵੰਡ ਤੋਂ ਪਹਿਲਾਂ ਵੀ ਲੱਗਦਾ ਸੀ ਤੇ ਦੇਸ਼ ਦੀ ਵੰਡ ਤੋਂ ਬਾਅਦ 2-4 ਸਾਲ ਬੰਦ ਹੋਣ ਤੋਂ ਬਾਅਦ ਫਿਰ ਕਿਰਪਾ ਹੋਈ, ਫਿਰ ਇਹ ਮੇਲਾ ਸ਼ੁਰੂ ਹੋਇਆ, ਜਿਹੜਾ ਲਗਾਤਾਰ ਹਰੇਕ ਸਾਲ ਸਾਰਾ ਨਗਰ ਨਿਵਾਸੀ, ਪਿੰਡ ਦੇ ਸਾਰੇ ਹੀ ਜਿੰਨੇ ਵੀ NRI ਵੀਰ ਆ, ਆਲੇ ਦੁਆਲੇ ਦੇ ਲੋਕ, ਜਿੰਨੇ ਪਿੰਡਾਂ ਦੇ, ਜਿੰਨੇ ਵੀ ਬਾਹਰ ਗਏ ਆ, ਵਿਦੇਸ਼ਾਂ ਦੇ ਵਿੱਚ ਆ ਜਾਂ ਇੱਥੇ ਵੀ ਆ, ਸਾਰੇ ਹੀ ਰਲ ਮਿਲ ਕੇ ਇਸ ਮੇਲੇ ਨੂੰ ਮਨਾਉਂਦੇ ਆ। ਤੇ ਜਿਨ੍ਹਾਂ ਦੇ ਬੱਚੇ ਹੁੰਦੇ ਆ, ਉਹ ਸੁੱਖਾਂ ਸੁੱਖਦੇ ਆ ਤੇ ਲੋਰੀਆਂ ਦਿੰਦੇ ਆ। ਆ ਕੇ ਬਹੁਤ ਹੀ ਧੂਮ-ਧਾਮ ਨਾਲ ਮੇਲਾ ਮਨਾਇਆ ਜਾਂਦਾ, ਜਿਹੜਾ 12 ਫਰਵਰੀ ਸੰਗਰਾਂਦ ਵਾਲੇ ਦਿਨ ਸ਼ੁਰੂ ਹੋਣਾ, 20 ਨੂੰ ਟੂਰਨਾਮੈਂਟ ਹੋਣਾ, 18, 19, 20 ਨੂੰ। ਇਹ ਸਾਰਾ ਹੀ ਨਗਰ ਨਿਵਾਸੀ ਮੁਕੰਦਪੁਰ ਅਤੇ NRI ਵੀਰਾਂ ਦੇ ਸਹਿਯੋਗ ਨਾਲ ਕੀਤਾ ਜਾਣਾ। ਲਗਾਤਾਰ 12 ਤਰੀਕ ਤੋਂ 20 ਰਾਤ ਤਾਈਂ ਲੰਗਰਾਂ ਦੀ ਸੇਵਾ ਨਗਰ ਨਿਵਾਸੀਆਂ ਵੱਲੋਂ, ਜਿੰਨੇ ਵੀ ਡੇਰੇ ਇੱਥੇ ਆਉਂਦੇ ਆ, ਉਹਨਾਂ ਵੱਲੋਂ ਲਗਾਤਾਰ ਦਿਨ ਰਾਤ ਚੱਲਣਾ। ਇਹ ਸਾਰਾ ਮੇਲਾ ਜਿਹੜਾ ਸਹਿਯੋਗ ਆ, ਇਹ ਸਾਰਾ ਨਗਰ ਨਿਵਾਸੀਆਂ ਦਾ, ਮੁਕੰਦਪੁਰ ਵਾਲਿਆਂ ਦਾ, ਆਲੇ ਦੁਆਲੇ ਦੇ ਇਲਾਕੇ ਦਾ ਬਹੁਤ ਵੱਡਾ ਸਹਿਯੋਗ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਸ ਮੇਲੇ ਨੂੰ ਲਗਾਤਾਰ ਦੇਖਣ ਲਈ ਆਓ। ਇੱਥੇ ਕੋਈ ਵਿਤਕਰਾ ਨਹੀਂ, ਸਾਂਝੀਵਾਲਤਾ ਦਾ ਪ੍ਰਤੀਕ ਹੈ ਮੇਲਾ ਚੌਂਕੀਆਂ ਲੱਖ ਦਾਤਾ ਪੀਰ, ਜਿਹੜਾ ਹਰੇਕ ਸਾਲ ਲੱਗਦਾ, 12 ਤੋਂ ਸ਼ੁਰੂ ਹੋ ਕੇ 20, ਯਾਨੀ ਕਿ 20 ਰਾਤ ਨੂੰ ਇਹ ਸਮਾਪਤ ਹੋਣਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਲੱਖ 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 ਵਧਾਈਆਂ ਇਸ ਮੇਲੇ ਦੀਆਂ। ਸੋ ਮੈਂ ਬੇਨਤੀ ਕਰਦਾ, ਸਾਰੀਆਂ ਸੰਗਤਾਂ ਇੱਥੇ ਆ ਕੇ ਇਸ ਮੇਲੇ ਨੂੰ ਦੇਖਣ ਤੇ ਖੁਸ਼ੀਆਂ ਪ੍ਰਾਪਤ ਕਰਨ ਤੇ ਮੇਲੇ ਦੀਆਂ ਰੌਣਕਾਂ ਨੂੰ ਵਧਾਉਣ।